ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਅੰਦਰ ਜੇ ਭਗਤ ਦੀ ਪਰਿਭਾਸ਼ਾ ਪੜੋ, ਇੱਕ ਥਾਂ ਤੇ ਬਾਬੇ ਫਰੀਦ ਸਾਹਿਬ ਨੇ ਕਿਹਾ, ਕਹਿਣ ਲੱਗੇ ਭਗਤ ਪਹਿਲੀ ਗੱਲ ਉਹਦੇ ਕੋਲ ਮੱਤ ਬੜੀ ਹੈ, ਉਹ ਸਿਆਣਾ ਬੜਾ ਹੈ, ਉਹਦੇ ਵਰਗੀ ਮੱਤ ਸਿਆਣਪ ਕਿਸੇ ਕੋਲ ਨਹੀਂ, ਪਰ ਉਹਦਾ ਸੁਭਾਅ ਵੀ ਹੈ ਮੱਤ ਹੁੰਦਿਆਂ ਹੋਇਆਂ ਵੀ ਉਹ ਨਿਆਣਿਆਂ ਦੀ ਤਰ੍ਹਾਂ ਰਹਿੰਦਾ। ਉਂਝ ਮਨੁੱਖ ਕੋਲ ਮੱਤ ਘੱਟ ਵੀ ਹੋਵੇ ਜਨਾਉਂਦਾ ਵੱਧ ਹੈ, ਪਰ ਰੱਬ ਦੇ ਭਗਤ ਕੋਲ ਮੱਤ ਸਿਆਣਪ ਬਹੁਤ ਹੈ, ਪਰ ਰਹਿੰਦਾ ਉਹ ਨਿਆਣਿਆਂ ਦੀ ਤਰ੍ਹਾਂ। ਦੂਜੀ ਗੱਲ, ਭਗਤ ਕੋਲ ਤਾਕਤ ਸਮਰੱਥਾ ਬੜੀ ਹੈ, ਪਰ ਫਿਰ ਵੀ ਉਹ ਨਿਤਾਣਾ ਬਣ ਕੇ ਰਹਿੰਦਾ। ਤੀਜੀ ਗੱਲ, ਭਗਤ ਅਣਹੋਂਦੀ ਵਸਤੂ ਨੂੰ ਵੀ ਵੰਡ ਕੇ ਮਨੁੱਖਤਾ ਵੀ ਸਕਦਾ ਹੈ। ਉਹਦਾ ਵੰਡਣ ਦਾ ਸੁਭਾਅ ਹੈ। ਸੰਸਾਰ ਦਾ ਸੁਭਾਅ ਉਹ ਕੇਵਲ ਪਕੜਨ ਦਾ ਹੈ, ਖੋਹਣ ਦਾ ਹੈ, ਭਗਤ ਦਾ ਸੁਭਾਅ ਵੰਡਣ ਦਾ ਹੈ। ਬਾਣੀ 'ਚ ਇਹ ਬਚਨ ਆਉਂਦਾ ਹੈ, ਮਤ ਹੁੰਦੀ ਹੋਏ ਇਆਣਾ, ਤਾਨ ਹੁੰਦੇ ਹੋਏ ਨਿਤਾਣਾ, ਅਨ ਹੁੰਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ। ਜਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ, ਹੁਣ ਮਹਾਰਾਜ ਨੇ ਕਿਉਂ ਕਿਹਾ ਵੀ ਤੂੰ ਭਗਤ ਦੀ ਸੰਗਤ ਕਰੀਂ, ਭਗਤ ਦੇ ਦੀਦਾਰ ਕਰੀਂ? ਕਿਉਂਕਿ ਭਗਤ ਦਾ ਜੀਵਨ ਬੜਾ ਪਵਿੱਤਰ ਆ, ਉਹਦੀ ਚਾਲ ਬੜੀ ਵੱਖਰੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਉਹਦੇ ਅੰਦਰ ਲਬ ਨਹੀਂ, ਦੁਨਿਆਵੀ ਚਸਕੇ ਨਹੀਂ, ਉਹਦੇ ਅੰਦਰ ਲੋਭ ਦੀ ਬਿਰਤੀ ਨਹੀਂ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਉਹਦੇ ਅੰਦਰ ਅਹੰਕਾਰ ਨਹੀਂ, ਉਹਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਤ੍ਰਿਸ਼ਨਾ ਨਹੀਂ। ਬਹੁਤ ਨਾਹੀ ਬੋਲਣਾ, ਉਹ ਤੇ ਫਜ਼ੂਲ ਬੋਲਦਾ ਵੀ ਨਹੀਂ। ਮਹਾਰਾਜ ਨੇ ਕਿਹਾ ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਉਹ ਐਚ ਇਹੋ ਜਿਹੇ ਮਾਰਗ ਤੇ ਤੁਰਦਾ ਹੈ ਜਿਹੜਾ ਖੰਡੇ ਨਾਲੋਂ ਤਿੱਖਾ ਹੈ ਤੇ ਬਾਲ ਨਾਲੋਂ ਬਰੀਕ ਹੈ। ਮਹਾਰਾਜ ਇੱਥੇ ਤਾਂ ਕਹਿੰਦੇ ਆ, ਕਹਿੰਦੇ ਭਾਈ ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਤੂੰ ਭਗਤ ਦੇ ਦੀਦਾਰ ਕਰੀਂ, ਭਗਤ ਦੀ ਸੰਗਤ ਕਰੀਂ, ਤੈਨੂੰ ਪਰਮਾਤਮਾ ਚਿੱਤ ਆਵੇਗਾ, ਕਿਉਂਕਿ ਭਗਤ ਦੇ ਹਿਰਦੇ ਵਿੱਚ ਵਸਦਾ ਹੈ। ਗੁਰੂ ਰਾਮਦਾਸ ਮਹਾਰਾਜ ਨੇ ਇੱਕ ਬਚਨ ਵਰਤਿਆ, ਕਹਿਣ ਲੱਗੇ ਧੰਨ ਧੰਨ ਭਾਗ ਤਿੰਨਾਂ ਭਗਤ ਜਨਾਂ, ਜੋ ਹਰ ਨਾਮਾ ਹਰ ਮੁਖ ਕਹਤੇ ਆ। ਕਹਿਣ ਲੱਗੇ ਭਗਤ ਆਪਣੇ ਮੁਖ ਤੋਂ ਪਰਮਾਤਮਾ ਦਾ ਨਾਮ ਕਹਿੰਦਾ।